ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਬੱਚੇ, ਹੁਣ ਪਹਿਲੀ ਤੋਂ ਪੰਜਵੀਂ ਵਾਲਿਆਂ ਨੂੰ ਪਹਿਲਾਂ ਆਪਾਂ ਪੇਪਰ ਦਿਆਂਗੇ, ਉਸ ਤੋਂ ਬਾਅਦ ਛੇਵੀਂ ਤੋਂ ਅੱਠਵੀਂ ਵਾਲੇ, ਨੌਵੀਂ ਤੋਂ ਪਲੱਸ ਟੂ ਵਾਲੇ। ਪਿਛਲੀ ਵਾਰੀ ਇੱਕ ਬੱਚੇ ਦਾ ਪੇਪਰ ਰਹਿ ਗਿਆ ਸੀ, ਮੈਂ ਬੇਨਤੀ ਕਰਾਂਗਾ, ਉਹ ਬੱਚਾ ਆਇਆ? ਨਹੀਂ ਆਇਆ। ਉਹ ਅੱਜ ਵੀ ਨਹੀਂ ਆਇਆ ਤੇ ਉਦਣ ਵੀ ਲੇਟ ਸੀ, ਤੇ ਮੈਂ ਕਿਹਾ ਸੀ ਚਲੋ ਕੋਈ ਨਹੀਂ, ਹਨਾ, ਤੇ ਆਪਾਂ ਅਗਲੀ ਵਾਰੀ ਕੋਸ਼ਿਸ਼ ਕਰਾਂਗੇ। ਪਰ ਉਹ ਬੱਚਾ ਇਸ ਵਾਰ ਵੀ ਨਹੀਂ ਆਇਆ। ਇਹਦਾ ਮਤਲਬ ਉਹ ਬੱਚਾ ਕਿੰਨਾ ਲੈਂਦੇ ਨੇ, ਨਹੀਂ ਪੇਪਰ ਦੇ ਰਿਹਾ ਹਨਾ? ਕਲਾਸ ਪੁੱਛ ਕੇ ਦਿਓ ਹੈ।
ਹਾਂਜੀ।
ਕਲਾਸ ਪੁੱਛ ਕੇ ਦਿਓ ਪੇਪਰ। ਪਹਿਲੇ ਤੋਂ ਪੰਜਵੀਂ ਉੱਪਰ ਲਿਖਿਆ ਵੀ ਹੋਇਆ, ਪੇਪਰ ਤੇ ਧਿਆਨ ਰੱਖਿਓ। ਜੋ ਦੇਣਾ ਨਾ ਪੇਪਰ ਪਹਿਲੀ ਤੋਂ ਪੰਜਵੀਂ ਆ ਪੜ੍ਹ ਕੇ ਦੇਣਾ।
ਪਹਿਲੀ ਤੋਂ ਪੰਜਵੀਂ।
ਪਹਿਲੀ ਤੋਂ ਪੰਜਵੀਂ ਵਾਲੇ ਬੱਚੇ ਹੱਥ ਖੜੇ ਕਰ ਲਓ ਪਿਆਰੇ ਬੱਚਿਓ, ਤੇ ਕਿਸੇ ਬੱਚੇ ਕੋਲ ਵੀ ਗਲਤ ਪੇਪਰ ਨਾ ਜਾਵੇ, ਠੀਕ ਹੈ ਜੀ? ਤੇ ਕੋਈ ਬੱਚਾ ਗਲਤ ਪੇਪਰ ਨਾ ਲਏ, ਸਾਡੇ ਵੱਲੋਂ ਕੋਸ਼ਿਸ਼ ਸਹੀ ਪੇਪਰ ਦਿੱਤਾ ਜਾਏਗਾ। ਪੇਪਰ ਬਹੁਤ ਬੇਟਾ ਤੁਹਾਨੂੰ ਪਤਾ ਹੀ ਹੈ ਕਿ ਬਸ ਪੰਜ ਪਰਸੈਂਟ ਪੇਪਰ ਕਰਨਾ ਹੈ, ਪਚਾਨਵੇਂ ਪਰਸੈਂਟ ਪੇਪਰ ਹੋਇਆ ਪਿਆ ਕਲਾਸ ਦੇਖ ਕੇ, ਠੀਕ ਹੈ? ਹਲੋ ਹਲੋ ਹਲੋ, ਛੇਵੀਂ ਤੋਂ ਅੱਠਵੀਂ, ਛੇਵੀਂ ਤੋਂ ਅੱਠਵੀਂ ਵਾਲੇ ਬੱਚੇ ਹੱਥ ਖੜੇ ਕਰ ਲਓ। ਨੌਵੀਂ ਤੋਂ ਬਾਰ੍ਹਵੀਂ ਵਾਲੇ ਹੱਥ ਖੜੇ ਕਰੋ। ਤੁਹਾਡੀ ਕਿਹੜੀ ਕਲਾਸ? ਨੌਵੀਂ ਤੋਂ ਬਾਰ੍ਹਵੀਂ ਵਾਲੇ। ਪੇਪਰ ਦੇ ਉੱਪਰ ਲਿਖਿਆ ਵੀ ਹੋਇਆ ਬੇਟਾ, ਪੇਪਰ ਦੇ ਉੱਪਰ ਲਿਖਿਆ ਹੋਇਆ ਹੈ, ਆਪਣੀ ਕਲਾਸ ਚੈੱਕ ਕਰ ਲਿਓ।
ਬਾਰ੍ਹਵੀਂ ਵਾਲੇ।
ਹੈਂ?
ਬਾਰ੍ਹਵੀਂ।
ਕਿਹੜੀ?
ਬਾਰ੍ਹਵੀਂ ਹੋ ਗਈ।
ਅੱਛਾ, ਵੀ ਦਿਨ ਦੂਜਾ ਦਿਨ ਬਾਰ੍ਹਵੀਂ। ਪਿੰਡ ਦਾ ਨਾਮ ਵੀ ਪਾ ਦਿਓ। ਬਹੁਤ ਵਧੀਆ, ਪਿੰਡ ਦਾ ਨਾਮ ਵੀ ਪਾ ਦਿਓ। ਹਾਂਜੀ, ਤੇ ਐਂ ਕਹਿ ਲਓ ਕਿ ਚਾਰ ਵੱਜ ਕੇ ਅਠੱਤੀ ਮਿੰਟ ਹੋਏ ਨੇ, ਆਪਾਂ ਚਾਲੀ ਮੰਨ ਲੈਂਦੇ ਆ, ਦੋ ਮਿੰਟ ਤੁਹਾਨੂੰ ਫਾਲਤੂ ਦੇ ਦਿੰਦੇ ਆ। ਤੇ ਪੰਦਰਾਂ ਮਿੰਟ ਦਾ ਪੇਪਰ ਹੈ ਬੇਟਾ, ਠੀਕ ਹੈ? ਪੇਪਰ ਆਰੰਭ, ਸ਼ੁਰੂ ਕਰੋ। ਆਪਣਾ ਨਾਮ, ਪਿਤਾ ਦਾ ਨਾਮ, ਕਲਾਸ, ਪਿੰਡ ਦਾ ਨਾਮ ਜ਼ਰੂਰ ਲਿਖ ਦਿਓ। ਹਾਂਜੀ, ਕਰੋ, ਆਰੰਭ ਕਰ ਦਿਓ।
ਬਹੁਤ ਸੌਖਾ ਤੇ ਆਸਾਨ ਪੇਪਰ ਹੈ। ਕੁਝ ਕਿਸੇ ਬੱਚੇ ਨੂੰ ਕੋਈ ਗੱਲ ਨਹੀਂ ਸਮਝ ਆਉਂਦੀ ਤਾਂ ਉਹ ਪੁੱਛ ਸਕਦੇ ਨੇ। ਮੈਂ ਪਹਿਲੀ ਤੋਂ ਪੰਜਵੀਂ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦਾ ਪੇਪਰ ਜਿਹੜਾ ਹੈਗਾ ਉਹ ਆਪਸ਼ਨ ਟਾਈਪ ਹੈ। ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਮੱਤੇ ਦੀ ਸਰਾਂ, ਅੰਮ੍ਰਿਤਸਰ ਜਾਂ ਤਰਨਤਾਰਨ? ਇੱਕ ਤੇ ਠੀਕਾ ਮਾਰਨਾ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਮਾਤਾ ਜੀ ਦਾ ਕੀ ਨਾਮ ਸੀ? ਮਾਤਾ ਖੀਵੀ ਜੀ ਜਾਂ ਮਾਤਾ ਗੰਗਾ ਜੀ? ਤੇ ਤੀਜਾ, ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਮਿਲਣ ਤੇ ਕੌਣ ਨਾਰਾਜ਼ ਹੋਏ ਸੀ? ਬਾਬਾ ਪ੍ਰਿਥੀ ਚੰਦ ਜੀ ਜਾਂ ਮਿਹਰਬਾਨ ਨਾਰਾਜ਼ ਹੋਏ ਸੀ? ਦੋਨਾਂ ਚੋਂ ਇੱਕ ਤੇ ਠੀਕਾ ਮਾਰਨਾ ਹੈ, ਠੀਕ ਹੈ? ਆਪਸ਼ਨ ਆ। ਸਮਝ ਆ ਗਈ ਬੇਟਾ ਪਹਿਲੀ ਤੇ ਪੰਜਵੀਂ ਵਾਲਿਆਂ ਨੂੰ? ਪਹਿਲੀ ਤੇ ਪੰਜਵੀਂ ਵਾਲੇ ਬੱਚੇ ਸਮਝ ਆ ਗਈ ਨਾ? ਨਾ ਸਮਝ ਆਏ ਪੁੱਛ ਲਿਓ। ਆਪਸ਼ਨ ਹੈ, ਠੀਕਾ ਮਾਰਨਾ ਤਿੰਨਾਂ ਚੋਂ ਇੱਕ ਤੇ, ਦੋ ਜਾਂ ਦੋਵਾਂ ਚੋਂ ਇੱਕ ਤੇ, ਕਿਹੜਾ ਸਹੀ ਹੈ? ਇਹਨੂੰ ਵੀ ਕਰਨਾ, ਠੀਕ ਹੈ? ਖਾਲੀ ਥਾਂ ਕਰਨਾ, ਠੀਕ ਹੈ? ਦਿਖਾਓ ਬੇਟਾ, ਸਹੀ ਕਰ ਰਹੇ ਹੋ? ਓਕੇ, ਠੀਕ ਆ, ਮਾਰਨਾ, ਠੀਕ ਹੈ ਇੱਕ ਤੇ। ਹਾਂਜੀ, ਕਿਹੜਾ? ਭਾਈ ਮਾਂਝੀ ਅੰਮ੍ਰਿਤਸਰ ਆ ਕੇ ਜੋੜਿਆਂ ਸੇਵਾ, ਲੰਗਰ ਲੱਕੜੀਆਂ ਸੇਵਾ। ਆਹ ਜਿਹੜਾ ਪ੍ਰਸ਼ਨ ਦਾ। ਹਾਂ ਬੇਟਾ, ਉੱਪਰ ਹੀ ਮਾਰਨਾ, ਤੂੰ ਥੱਲੇ ਕਿਉਂ ਮਾਰ ਰਹੇ ਹੋ? ਠੀਕ ਹੈ, ਉੱਪਰ ਮਾਰਨਾ ਹੈ। ਇਹਦੇ ਤੇ, ਇਹਦੇ ਤੇ ਹੁਣ ਥੱਲੇ ਮਾਰ ਕੇ ਬਾਅਦ ਚ ਉੱਪਰ ਮਾਰ, ਉੱਪਰ ਮਾਰ ਦਿਓ, ਇੱਥੇ ਮਾਰ ਦਿਓ। ਜਿਹੜੇ ਜਿਹਦੇ ਤੇ ਮਾਰਨਾ, ਇਹਦੇ ਤੇ ਮਾਰਨਾ, ਇੱਥੇ ਮਾਰ ਦਿਓ, ਇਹਦੇ ਤੇ ਮਾਰਨਾ, ਇੱਥੇ ਮਾਰ ਦਿਓ, ਠੀਕ ਹੈ? ਹਾਂ।
ਪਹਿਲਾ ਕੁਐਸਚਨ ਕਿਵੇਂ ਦਾ ਪੁੱਛ ਰਹੇ ਨੇ ਬੱਚੇ, ਗੁਰੂ ਤੇਗ ਬਹਾਦਰ ਜੀ ਗੁਰੂ ਬਣਨ ਸਮੇਂ ਉਮਰ ਤਰਤਾਲੀ ਸਾਲ ਅਤੇ ਗੁਰੂ ਗੱਦੀ ਸਥਾਨ ਬਾਬਾ ਡੈਸ਼ ਸੀ।
ਹਾਂ, ਕਿੱਥੇ ਸੀ ਗੁਰਗੱਦੀ ਸਥਾਨ ਬਾਬਾ? ਕਿਹੜਾ ਸੀ?
ਉਹ ਵੀ ਕਹਿ ਰਹੇ ਸੀ, ਕਹਿੰਦੇ ਮੈਨੂੰ ਸਮਝ ਨਹੀਂ ਆ ਰਿਹਾ ਕੀ ਚੀਜ਼ ਹੈ।
ਹਾਂ, ਮੈਂ ਬੋਲ ਦਿੰਦਾ।
ਇੱਕ ਵਾਰ ਦੱਸ ਦਿਓ।
ਨੌਵੀਂ ਤੋਂ ਬਾਰ੍ਹਵੀਂ ਵਾਲੇ ਬੱਚੇ ਧਿਆਨ ਦਿਓ। ਕਹਿੰਦੇ ਪ- ਪਹਿਲੇ ਵਾਲਾ ਜਿਹੜਾ ਪ੍ਰਸ਼ਨ ਹੈਗਾ, ਗੁਰੂ ਤੇਗ ਬਹਾਦਰ ਜੀ ਦੀ ਗੁਰੂ ਬਣਨ ਸਮੇਂ ਉਮਰ ਤਰਤਾਲੀ ਸਾਲ ਤੇ ਗੁਰਗੱਦੀ ਸਥਾਨ ਕਿਹੜਾ ਸੀਗਾ? ਆਪਸ਼ਨ ਦਿੱਤੀ ਹੋਈ ਨਾਲ ਅੱਧੀ। ਉਹ ਪਿਆਰਿਓ, ਨਹੀਂ ਬੋਲਣਾ ਨਹੀਂ ਹੈਗਾ।
ਕਿਵੇਂ ਬੇਟਾ?
ਗੁਰਗੱਦੀ ਦਾ ਸਥਾਨ ਕਿਹੜਾ ਸੀ? ਸਥਾਨ ਦੱਸਣਾ ਗੁਰਗੱਦੀ ਦਾ।
ਹੂੰ। ਕਿਸੇ ਬੱਚੇ ਨੂੰ ਕੋਈ ਨਹੀਂ ਸਮਝ ਆ ਰਿਹਾ ਤੇ ਆਪਸ ਵਿੱਚ ਗੱਲਬਾਤ ਨਹੀਂ ਕਰਨੀ ਹੈਗੀ, ਤੁਹਾਡੇ ਕੋਲ ਹਾਜ਼ਰ ਹਾਂ। ਜਿਹੜੇ ਰੈਗੂਲਰ ਤਿੰਨ ਪੇਪਰ ਦੇਣਗੇ, ਉਹ ਬੱਚਿਆਂ ਦਾ ਹੀ ਰਿਜ਼ਲਟ ਜਿਹੜਾ ਅਨਾਉਂਸ ਹੋਏਗਾ। ਠੀਕ ਹੈ? ਗੁਰਬਾਣੀ, ਇਤਿਹਾਸ ਤੇ ਮਰਿਆਦਾ। ਗੱਲ ਸਮਝ ਆ ਗਈ? ਤਿੰਨਾਂ ਪੇਪਰਾਂ ਦੇ ਹੀ ਨੰਬਰ ਜੁੜਨੇ ਨੇ। ਇਹ ਨਾ ਸੋਚੋ ਕਿ ਆਪਾਂ ਠੀਕ ਹੈ ਜੀ ਵੀ ਕੋਈ ਗੱਲ ਨਹੀਂ, ਵੀ ਇੱਕ ਦਿੱਤਾ ਦੂਜਾ ਦੇਣ ਦੀ ਲੋੜ ਨਹੀਂ, ਤੀਜੀ ਵਾਰੀ ਵੇਖੀ ਜਾਏਗੀ ਵੀ ਕੀ ਕਰਾਂਗੇ, ਦਿਆਂਗੇ ਕਿ ਨਹੀਂ ਦਿਆਂਗੇ। ਇਦਾਂ ਨਹੀਂ ਬੇਟਾ, ਤਿੰਨਾਂ ਪੇਪਰਾਂ 'ਚ ਤੁਹਾਡੀ ਸਪੈਸ਼ਲ ਹਾਜ਼ਰੀ ਲੱਗਣੀ ਹੈ। ਠੀਕ ਹੈ? ਰਿਜ਼ਲਟ ਤਿੰਨਾਂ 'ਚ ਤੁਹਾਨੂੰ ਜਿਹੜਾ ਅਨਾਉਂਸ ਹੋਣਾ, ਤੇ ਇੱਕ ਰਹਿ ਗਿਆ ਬਸ, ਹਨਾ? ਹੋ ਗਿਆ ਬੇਟਾ? ਹਾਂ, ਕਈ ਬੱਚਿਆਂ ਨੇ ਇਹ ਬੱਚੇ ਆਪਾਂ ਇਦਾਂ ਹੀ ਕਰ ਦਿਆਂਗੇ, ਆਹ ਪੇਪਰ ਬੋਰਡ ਸਾਡੇ ਕੋਲ ਹੱਥ 'ਚ ਹੀ ਆ, ਆਪਾਂ ਖੋਲਣਾ ਹੈ। ਤੇ ਜਿਹੜੇ ਬੱਚੇ ਕੋਈ ਟੈਨਸ਼ਨ ਲੈਂਦੇ ਨੇ ਮਾੜੀ ਮੋਟੀ, ਉਹ ਭਾਵੇਂ ਪੇਪਰ ਬੋਰਡ ਨਹੀਂ ਤੇ ਕੋਈ ਕੁਛ ਨਾ ਕੁਛ ਤੇ ਲੈ ਕੇ ਆਏ ਨੇ, ਚਾਹੇ ਕਾਪੀ ਲੈ ਕੇ ਆਏ ਨੇ, ਕੁਝ ਵੀ। ਇਹਦਾ ਮਤਲਬ ਉਹ ਬੱਚੇ ਟੈਨਸ਼ਨ ਲੈਂਦੇ ਨੇ। ਬੇਟਾ, ਪੇਪਰ ਵਿਚਕਾਰ ਰੱਖੋ, ਸ਼ਾਬਾਸ਼। ਸਾਰੇ ਬੱਚਿਆਂ ਦਾ ਸੈਂਟਰ 'ਚ ਹੋਏ ਪੇਪਰ।
ਇੱਕ ਪੇਪਰ ਰਹਿ ਗਿਆ ਤੁਹਾਡਾ ਮਰਿਆਦਾ ਦਾ ਬੇਟਾ, ਠੀਕ ਹੈ? ਤੇ ਭਾਈ ਸਾਹਿਬ ਕਿੱਥੇ ਨੇ, ਕਦੋਂ ਆ ਰਹੇ ਨੇ? ਆ ਰਹੇ ਨੇ, ਠੀਕ ਹੈ, ਤਾਂ ਜੋ ਆਪਾਂ ਅਗਲਾ ਅਗਲਾ ਪੇਪਰ ਵੀ ਅਨਾਉਂਸ ਕਰਨਾ ਹੈ ਨਾ।
ਠੀਕ ਹੈ।
ਤੇ ਐਤਕੀ ਜਿਹੜੀ ਟੀਮ ਆ ਰਹੀ ਏ, ਉਹ ਜਿੱਥੋਂ ਮੈਂ ਪੜ੍ਹ ਕੇ ਪੜ੍ਹਿਆ ਵਾਂ ਕਾਲਜ, ਉੱਥੋਂ ਸਾਡੇ ਵੀਰ ਆ ਰਹੇ ਨੇ, ਠੀਕ ਹੈ। ਪ੍ਰੋਫੈਸਰ ਵੀ ਆਉਣਗੇ ਤੇ ਵੀਰ ਵੀ ਆਉਣਗੇ ਪ੍ਰਚਾਰਕ ਲੁਧਿਆਣੇ ਤੋਂ, ਗੁਰਮਤਿ ਗਿਆਨ ਮਿਸ਼ਨੀ ਕਾਲਜ ਲੁਧਿਆਣੇ ਤੋਂ ਆ ਰਹੇ ਨੇ, ਠੀਕ ਹੈ। ਤੁਹਾਨੂੰ ਐਤਕੀ ਹੋਰ ਨਵਾਂ ਸਿੱਖਣ ਨੂੰ ਮਿਲੇਗਾ, ਠੀਕ ਹੈ। ਤੇ ਕੋਸ਼ਿਸ਼ ਮੈਂ ਵੀ ਕਰਨੀ ਹੈ, ਮੈਂ ਵੀ ਆਵਾਂਗਾ, ਠੀਕ ਹੈ। ਤੁਹਾਨੂੰ ਸੁਣਾਵਾਂਗੇ ਗੁਰੂ ਦੀਆਂ ਗੱਲਾਂ, ਗੁਰੂ ਦੀਆਂ ਵਿਚਾਰਾਂ, ਗੁਰੂ ਦੀਆਂ ਬਾਤਾਂ, ਤੇ ਹੋਰ ਵਧੀਆ ਬੱਚੇ ਤੁਹਾਨੂੰ ਬਣਾਵਾਂਗੇ, ਸਿੱਖੀ ਪੱਖੋਂ ਸਟਰੋਂਗ ਬਣਾਵਾਂਗੇ, ਹਨਾ। ਸਰੀਰ ਪੱਖੋਂ ਸਟਰੋਂਗ ਤੇ ਹਰ ਕੋਈ ਬਣ ਜਾਂਦਾ ਹੈ, ਸਿੱਖੀ ਪੱਖੋਂ ਵੀ ਸਟਰੋਂਗ ਬਣਨਾ ਹੈ। ਦਿਮਾਗ ਸਾਡਾ ਸਿੱਖੀ ਪੱਖ ਪ੍ਰਪੱਖ। ਤੇ ਉਹ ਆਪਣੇ ਰਾਹੀਂ ਆ ਰਹੇ ਨੇ, ਬਾਬਾ ਬਾਬਾ ਜੀ ਨੇ ਬੇਨਤੀ ਕੀਤੀ ਸੀ ਤੇ ਆਪਾਂ ਉਹਨਾਂ ਨੂੰ ਬੁਲਾਇਆ, ਆ ਰਹੇ ਹੋ ਤੇ ਸਾਰੇ ਬੱਚਿਆਂ ਨੇ ਕੈਂਪ 'ਚ ਵੱਧ ਸੱਤ ਅੱਠ ਦਿਨ, ਜਿੰਨੇ ਦਿਨ ਕੈਂਪ ਲੱਗਣਾ ਆਪਣਾ। ਹੋ ਗਏ ਨੇ ਤੇ ਦਸ ਤੋਂ ਜ਼ਿਆਦਾ ਮਿੰਟ ਹੀ ਹੋ ਗਏ ਨੇ ਵੈਸੇ, ਤੇ ਪੰਜ ਮਿੰਟ ਦਾ ਸਮਾਂ ਬਾਕੀ। ਪੱਖੋਂ ਸਕੂਲ ਚੋਂ ਤਾਂ ਸਾਰੇ ਹੁਸ਼ਿਆਰ, ਆਪਾਂ ਗੁਰਮਤਿ ਵਾਲੇ ਪਾਸੇ ਵੀ ਜਿਹੜਾ ਉਹ ਨਹੀਂ ਸਮਝ ਆ ਰਿਹਾ ਤੇ ਪੁੱਛ।
ਹੋ ਗਿਆ ਪੇਪਰ? ਠੀਕ ਹੈ, thank you. Dash ਨਹੀਂ ਛੱਡਦਾ, ਕੀ ਨਹੀਂ ਛੱਡਦਾ? ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਦੇ ਨੇੜੇ ਡੈਸ਼ ਦਾ ਯੁੱਧ ਹੋਇਆ ਸੀ। ਕਿੰਦਾ? ਤੋਂ ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਪੇਪਰ ਜਿਹੜਾ ਉਹ ਤੋਂ ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਪੇਪਰ ਜਿਹੜਾ ਉਹ ਸੋਲਵ ਕੀਤਾ ਸੋਲਵ ਕੀਤਾ ਹੋਇਆ। ਤੁਸੀਂ ਤਾਂ ਬਸ ਥੋੜਾ ਟੂ the point ਲਿਖਣਾ ਹੈ ਵੀ ਹੋਇਆ। ਤੁਸੀਂ ਤਾਂ ਬਸ ਥੋੜਾ ਟੂ the point ਲਿਖਣਾ ਹੈ ਵੀ ਇਹ ਇਹ ਲੱਭਿਆ ਭਾਈ ਵੀ ਪਤਾ ਨਹੀਂ ਹੁਣ ਜਿੰਦੇ ਜਿੰਦਾ ਫੋਨ ਹੈ ਭਾਈ, ਉਹ ਪੇਪਰ ਦੇਣ ਤੋਂ ਬਾਅਦ ਆਪੇ ਹੀ ਲੈ ਜਾਓ, ਮੈਂ ਕੁਝ ਨਹੀਂ ਕਹਿੰਦਾ ਹੈਗਾ, ਆਪੇ। ਕੁਝ ਸਮਾਂ ਬਾਕੀ ਪੇਪਰ ਤੁਹਾਡੇ ਤੋਂ ਲਿਆ ਜਾ ਰਿਹਾ ਹੈ, ਜਲਦੀ ਕਰੋ। ਆ ਆ ਆ ਬੱਚੀ ਆਈ ਇੱਕ ਆਪਣੇ ਕੋਲ। ਆਇਓ ਬੇਟਾ, ਆ ਜਾਓ, ਸ਼ਾਬਾਸ਼। ਛੋਟੀ ਬੱਚੀ ਹੈ ਨਾ, ਬੜੀ ਪਿਆਰੀ ਬੱਚੀ ਹੈ ਨਾ। ਤੇ ਇਹ ਬੱਚੀ ਦੂਜੀ ਕਲਾਸ 'ਚ ਦੂਜੀ ਕਲਾਸ 'ਚ ਪੜ੍ਹਦੀ ਬੱਚੀ। ਇਹ ਇਹਦੀ ਭੈਣ ਉਹ ਬੈਠੀ ਪਿੱਛੇ। ਉਹ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ। ਲਾਸਟ ਤੇ ਕੱਪੜੇ ਸੇਮ ਜਿਹੇ ਨਹੀਂ ਪਾਏ ਇਹਨਾਂ ਨੇ, ਇੱਕੋ ਵਰਗੇ ਜਿਹੇ ਨਹੀਂ ਕੱਪੜੇ, ਕਿ ਮੈਨੂੰ ਭੁਲੇਖਾ ਪੈਂਦਾ? ਇੱਕੋ ਵਰਗੇ ਨੇ। ਤੇ ਇਹ ਮੈਂ ਪੁੱਛਿਆ ਵੀ ਤੁਸੀਂ ਪੇਪਰ ਦੇਣਾ, ਕਹਿੰਦੇ ਮੈਨੂੰ ਅਜੇ ਪੰਜਾਬੀ। ਪਰ ਬੜੀ ਵਧੀਆ ਗੱਲ ਹੈ, ਬੱਚੀ ਸਿੱਖਣ ਜ਼ਰੂਰ ਆਈ ਵੀ ਮੈਂ ਵੀ ਵੇਖਾਂ ਪੇਪਰ ਕਿਵੇਂ ਹੁੰਦਾ, ਕੀ ਕੁਝ ਹੁੰਦਾ। ਪਰ ਸਿੱਖਣ ਨੂੰ ਬਹੁਤ ਕੁਝ ਮਿਲ ਜੇਗਾ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨਹੀਂ ਕਿਸੇ ਚੀਜ਼ 'ਚ ਭਾਗ ਲੈ ਰਹੇ ਤੇ ਆਪਾਂ ਜਾਣਾ ਹੀ ਨਹੀਂ ਹੈਗਾ, ਆਉਂਦਾ ਨਹੀਂ ਆਪਾਂ ਨੂੰ ਭਾਗ ਜਾਂ ਆਪਾਂ ਲੈ ਨਹੀਂ ਸਕਦੇ। ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲ ਜਾਂਦਾ। ਹੁਣ ਇਹਨੂੰ ਪਤਾ ਲੱਗ ਗਿਆ ਵੀ ਇੰਜ ਪੇਪਰ 'ਚ ਬਹਾਉਂਦੇ ਨੇ, ਆਹ ਆਹ ਅਨੁਸ਼ਾਸਨ ਹੁੰਦਾ ਹੈ, ਨਿਯਮ ਹੁੰਦਾ ਹੈ ਤੇ ਇਦਾਂ ਪੇਪਰ ਲਿਆ ਜਾਂਦਾ ਹੈ, ਹਨਾ। ਇਹਨੂੰ ਪਤਾ ਲੱਗ ਗਿਆ, ਅੱਗੇ ਤੋਂ ਦੱਸਣ ਦੀ ਲੋੜ ਨਹੀਂ। ਕੀ ਨਹੀਂ ਹੈਗੀ ਲੋੜ ਨਹੀਂ। ਹਾਂ, ਲੈ ਪਤਾ ਲੱਗ ਗਿਆ, ਠੀਕ ਹੈ। ਤੇ ਸਮਝੋ ਤੁਸੀਂ ਵੀ ਇਦਾਂ ਨਾਲ ਆਪਣੇ ਭੈਣ ਭਰਾਵਾਂ ਨੂੰ ਲਿਆਇਆ ਕਰੋ, ਬਹਿ ਜਾਣੋ ਵੇਖੀਏ, ਠੀਕ ਹੈ, ਵੀ ਕਿੱਦਾਂ ਆਪਣੇ ਪੇਪਰ ਹੁੰਦਾ। ਵੈਰੀ ਗੁੱਡ, ਸ਼ਾਬਾਸ਼, ਬਹਿ ਜਾਓ। ਤੇ ਹੈ ਤੁਸੀਂ ਵੀ ਦੇਣਾ ਅਗਲੀ ਕਲਾਸ 'ਚ ਪੇਪਰ ਹੈ। ਹਾਂ।
ਕਈ ਬੱਚਿਆਂ ਨੇ ਕੜੇ ਨਹੀਂ ਪਾਏ, ਨਾ ਉਹ ਸਕੂਲ ਜਾਂਦੇ ਨੇ ਤੇ ਨਾ ਉਹ ਕਿਸੇ ਥਾਂ ਤੇ ਜਾਂਦੇ ਨੇ। ਪਲੱਸ ਟੂ ਤੋਂ ਬਾਅਦ ਵਾਲੇ ਬੱਚੇ ਹਨਾ, ਤੁਸੀਂ ਕੜਾ ਪਾਇਆ? ਪਾਇਆ? ਹਾਂ, ਪਰ ਕਈਆਂ ਨੂੰ ਸਕੂਲ 'ਚ ਕੋਈ ਰੋਕ ਵੀ ਨਹੀਂ ਹੈਗੀ, ਪਰ ਉਹ ਆਂਦੇ ਆਪਾਂ ਕੜਾ ਨਹੀਂ ਪਾਉਣਾ, ਜ਼ਰੂਰੀ ਨਹੀਂ। ਗੁਰੂ ਸਾਹਿਬ ਤੋਂ ਸਿਆਣੇ ਨੇ ਨਾ ਅਸਲ 'ਚ, ਅਕਲ ਵੱਧ ਆ ਜਾਂਦੀ ਕਈ ਵਾਰੀ, ਕਰੇ ਕੀ ਬੰਦਾ ਹੁਣ? ਕਹਿੰਦੇ ਵੀ ਸਾਨੂੰ ਅਕਲ ਵੱਧ ਆ ਗਈ, ਤੁਸੀਂ ਕੌਣ ਹੁੰਦੇ ਹੋ? ਆਹੀ ਗੁਰੂ ਸਾਹਿਬ ਤੇ ਕੁਝ ਵੀ ਨਹੀਂ ਸੀ ਹੈਗੇ, ਆਹੀ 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 ਗੁਰੂ ਸਾਹਿਬ ਹੁਣ ਅੱਗੇ ਚਲੇ ਗਏ ਆ। ਹੈਂ, ਚਾਂਦੀ ਦੇ ਪਾਉਂਦੇ ਨੇ ਕਈ, ਸੋਨੇ ਦੇ ਪਾਉਂਦੇ ਆ, ਪਰ ਬੇਟਾ ਜੀ ਆਹ, ਤੇ ਗੁਰੂ ਸਾਹਿਬ ਨੇ ਸਾਨੂੰ ਫਿਰ ਕੀ ਕੀਤਾ, ਕਿਹੜਾ ਦਿੱਤਾ? ਹਾਂ ਹਾਂ ਵੀ ਕੋਈ ਮਹਿੰਗੀ ਚੀਜ਼ ਹੈ ਹੀ ਨਹੀਂ, ਵੀ ਸਾਰੇ ਕਿਹੜੇ ਕਿਹੜੇ ਪਾਓ ਸਰਬਲੋ। ਤੇ ਨਾਲੇ ਸਰਬਲੋ ਦਾ ਕੜੇ ਦੇ ਵਿੱਚ ਬਹੁਤ ਗੁਣ ਨੇ, ਸਾਡੀ ਬਹੁਤ ਸਪੋਰਟ ਕਰਦਾ, ਗੁਣਕਾਰੀ ਆ, ਠੀਕ ਹੈ, ਐਕਟਿਵ ਅਸੀਂ ਰਹਿੰਦੇ ਆ। ਤੇ ਨਾਲੇ ਕੜਾ ਦੱਸਦਾ ਵੀ ਹੱਥਾਂ ਨਾਲ ਮਾੜਾ ਨਹੀਂ ਕਰਨਾ, ਰਿਸ਼ਵਤ ਨਹੀਂ ਲੈਣੀ। ਇਹ ਸਾਰਾ ਪੰਜਾਂ ਕਕਾਰਾਂ ਦਾ ਕੋਈ ਨਾ ਕੋਈ ਮੀਨਿੰਗ ਆ, ਮਤਲਬ ਹੈਗਾ, ਤੇ ਆਪਾਂ ਆਪਣੇ ਕਕਾਰਾਂ ਨਾਲ ਜੁੜੀਏ। ਸਮਝ ਆ ਗਈ? ਹਾਂ, ਤੇ ਹੁਣ ਤੁਹਾਡੇ ਪੇਪਰ ਦਾ ਸਮਾਂ ਚਲੋ ਵੱਧ ਹੀ ਹੋ ਗਿਆ, ਵੱਧ ਹੋ ਗਿਆ, ਪੂਰੇ ਤੋਂ ਜ਼ਿਆਦਾ ਹੋ ਗਿਆ, ਤੇ ਫਿਰ ਆਪਾਂ ਪੇਪਰ ਤੁਹਾਡਾ ਲੈਨੇ ਆ, ਠੀਕ ਹੈ। ਤੇ ਜਿਨ੍ਹਾਂ ਨੇ ਕਰਨਾ ਉਹਨਾਂ ਨੇ ਤੇ ਕਰ ਹੀ ਲਿਆ। ਅੱਛਾ, ਜਿਹਨੇ ਨਹੀਂ ਕੀਤਾ ਉਹ ਹੱਥ ਖੜਾ ਕਰਕੇ ਵਿਖਾਇਓ ਮਾੜਾ ਜਿਹਾ ਵੀ ਮੈਂ ਨਹੀਂ ਕੀਤਾ, ਮੈਂ ਤੇ ਪੇਪਰ ਨਹੀਂ ਦੇ ਰਿਹਾ, ਮੈਂ ਤੇ ਵੈਸੇ ਦੱਸਣ ਲੱਗਾ ਵੀ ਇੰਜ ਦੱਸਿਓ। ਹੈਂ, ਸਾਰਿਆਂ ਦਾ ਪੇਪਰ ਹੋ ਗਿਆ, ਜਿਹਦਾ ਨਹੀਂ ਹੋਇਆ ਹੱਥ ਖੜਾ ਕਰੋ। ਲੈ ਆ ਇਹਨਾਂ ਦਾ ਆ ਛੋਟੇ ਬੱਚਿਆਂ ਦਾ ਐਡਾ ਸੌਖਾ ਪੇਪਰ ਹੈ, ਕਹਿੰਦੇ ਸਾਡਾ ਪੇਪਰ ਹੀ ਨਹੀਂ ਹੋਇਆ ਅਜੇ। ਜੇ ਅਜੇ ਨਹੀਂ ਹੋਇਆ ਤੇ ਹੋਣਾ ਵੀ ਕੋਈ ਨਹੀਂ। ਚਲੋ ਦੋ ਮਿੰਟ ਦਾ ਸਮਾਂ ਹੋਰ। ਮੈਂ ਤੇ ਤੁਹਾਨੂੰ ਵਧੀਆ ਬੱਚੇ ਸਮਝਦਾ ਸੀ, ਪਰ ਤੁਸੀਂ ਤੇ ਕਹਿੰਦੇ ਵੀ ਅੱਗੇ ਆ ਜਾਓ, ਇੱਥੇ ਆਓ, ਪੰਜ ਫੁੱਟ ਹੋਰ ਇੱਥੇ, ਇੱਥੇ ਮੇਰਾ ਹੱਥ ਵੇਖੋ ਕਿੱਥੇ ਆ, ਮੇਰਾ ਹੱਥ ਕਿੱਥੇ ਜਾਂਦੇ ਆ। ਹੈਂ, ਆ ਤੇ ਹੁਣ ਹੱਥ ਦਾ ਬਾਂਹ ਦਾ ਫਾਇਦਾ ਵੀ ਲੈਣਾ ਨਾ, ਵੀ ਦੂ ਇੰਝ ਹੀ ਮੈਂ ਕਰਦਾ ਵੀ ਇੱਥੇ ਜਾਓ ਜਿੱਥੇ ਮੇਰੀ ਬਾਂਹ ਖਤਮ ਹੋ ਰਹੀ ਹਨਾ। ਖੜੇ ਔਖਾ ਪੇਪਰ, ਹਾਂ ਚਲ ਸੌਖਾ ਕਰ ਦਿੰਦੇ, ਬੁੱਕ ਦਿਓ ਭਾਈ, ਵੀ ਸਾਡੇ ਕੋਲ ਸਾਰੇ ਇੰਤਜ਼ਾਮ ਨੇ, ਬੁੱਕ ਦੇ ਦੋ, ਸੌਖਾ ਹੋ ਜਾਣਾ, ਪੜਨ ਦੀ ਲੋੜ ਹੀ ਕੋਈ ਨਹੀਂ, ਬਸ ਜੋ ਹੁੰਦਾ ਦਵਾ ਦਵ ਲਿਖੀ ਜਾਓ ਤੇ ਰਿਜ਼ਲਟ ਮੇਰੇ ਤੋਂ ਲੈਣ ਦੀ ਲੋੜ ਹੀ ਕੋਈ। ਤੁਸੀਂ ਤੁਹਾਡੇ ਤੇ ਡਿਪੈਂਡ ਕਰਦਾ ਵੀ ਹੁਣ ਤੁਸੀਂ ਮੈਨੂੰ ਕੀ ਪਤਾ ਤੁਸੀਂ ਪੜ੍ਹੇ ਕਿ ਨਹੀਂ ਪੜ੍ਹੇ।
ਜਿਨ ਜਿਹੜੇ ਪੜ੍ਹੇ ਨੇ ਉਹਨਾਂ ਨੇ ਕਰ ਲਿਆ, ਜਿਹੜੇ ਨਹੀਂ ਪੜ੍ਹੇ, ਜਿਹੜੇ ਕਹਿੰਦੇ ਉਹ ਕੋਨੀ ਆਪਾਂ ਪੜ੍ਹ ਲਾਂਗੇ, ਲੈ ਏਡੀ ਕਿੱਡੀ ਵੀ ਗੱਲ ਆ। ਬੇਟਾ, ਇਹ ਤੁਹਾਡਾ ਦਿਮਾਗ ਸਹੀ ਪਾਸੇ ਲਾਉਣ ਲਈ, ਚੰਗੇ ਪਾਸੇ ਲਾਉਣ ਲਈ ਇਹ ਸਾਰੇ ਜਿਹੜੇ ਨੇ ਯਤਨ ਕੀਤੇ ਜਾ ਰਹੇ ਨੇ ਭਾਈ ਸਾਹਿਬ ਵੱਲੋਂ, ਜਿੰਨੇ ਵੀਰ ਸਹਿਯੋਗ ਕਰਦੇ ਹਨਾ। ਤੇ ਤੁਸੀਂ ਇਦਾਂ ਨਾ ਕਰਿਆ ਕਰੋ। ਤੁਹਾਨੂੰ ਵਧੀਆ ਬੱਚੇ ਬਣਾਉਣ ਲਈ ਵੇਖੋ ਸਾਰਾ ਸਾਲ ਕੋਈ ਨਾ ਕੋਈ ਇਹੋ ਜਿਹੇ ਕੈਂਪ, ਸਮਾਗਮ, ਪ੍ਰੋਗਰਾਮ ਲਿਖੇ ਜਾ ਰਹੇ ਨੇ ਲਗਾਤਾਰ ਕੰਟੀਨਿਊ, ਤੇ ਤੁਹਾਡਾ ਫਰਜ਼ ਬਣਦਾ ਕਿ ਅਸੀਂ ਇਸ ਚੀਜ਼ 'ਚ ਸਹਿਯੋਗ ਕਰੀਏ, ਹਨਾ। ਖੜੇ ਹੋ ਬੇਟਾ, ਬੇਟਾ ਖੜੇ ਹੋ। ਹਾਸਾ ਜ਼ਿਆਦਾ ਨਹੀਂ ਆਉਂਦਾ ਨਹੀਂ ਜੇ ਜੋ ਵੀ ਏ। ਬੇਟਾ, ਤੁਸੀਂ ਇਹ ਕੰਘਾ ਕਿੱਥੇ ਬੰਨਿਆ? ਉਹ ਬੋਲੋ, ਕੰਘਾ ਕਿੱਥੇ ਬੰਨਿਆ? ਕੱਤ ਮਰਿਆਦਾ ਕਿੱਥੇ ਆ? ਓਏ ਮੈਨੂੰ ਦੱਸ ਦਿਓ, ਮਰਿਆਦਾ ਕਿੱਥੇ ਕੰਘਾ ਰੱਖਣ ਦੀ? ਇੱਥੇ ਹੁਣ ਸਿਰ ਲੱਗ ਜਾਂਦਾ। ਉਹ ਸਿਰੇ ਬੱਚੀ ਦਾ ਉੱਤੇ ਆ ਕਿ ਇੱਥੇ ਆ? ਕਿਰਪਾਨ ਦੇ ਨਾਲ ਹੀ ਏ। ਬੋਲੋ ਕਿੱਥੇ ਵੇ ਬੇਟਾ, ਕਿੱਥੇ ਲਾਉਣਾ? ਮੈਂ ਚੈੱਕ ਕਰਨਾ ਸਪੈਸ਼ਲ ਕੈਂਪਾਂ ਦੇ ਵਿੱਚ, ਠੀਕ ਹੈ? ਪੱਕਾ ਤੁਸੀਂ ਧਿਆਨ ਰੱਖਣਾ, ਮੈਂ ਤੁਹਾਡੇ ਤੋਂ ਜਵਾਬ ਲੈਣਾ। ਕਿਹੜੀ ਕਲਾਸ 'ਚ ਤੁਸੀਂ? ਤੁਸੀਂ ਕਿਹੜੀ ਕਲਾਸ 'ਚ? ਨਹੀਂ, ਨਾਈਨਥ 'ਚ ਫਰਕ ਹੋ ਗਿਆ ਨਾ। ਛੋਟੀ ਬੱਚੀ ਵੱਡੀ ਬੱਚੀ ਦਾ ਧਿਆਨ ਰੱਖੇਗੀ ਵੀ ਇਹ ਦੀਦੀ ਨੇ ਕੰਘਾ ਕੇਸਾਂ 'ਚ ਲਾਇਆ ਕਿ ਨਹੀਂ ਲਾਇਆ। ਇਦਾਂ ਵੀ ਹੋ ਜਾਂਦਾ। ਹੁਸ਼ਿਆਰ ਬੱਚੇ ਦੀ ਡਿਊਟੀ ਲਾ ਦਿੰਦੇ ਆਪਾਂ, ਠੀਕ ਹੈ। ਇਹ ਇਹ ਬੱਚੀ ਸੋਚੇਗੀ ਵੀ ਇਹ ਛੇਵੀਂ ਚ, ਮੈਂ ਨੌਵੀਂ ਚ, ਇਹ ਕੌਣ ਹੁੰਦੀ ਮੇਰਾ ਧਿਆਨ ਰੱਖਣ ਵਾਲੀ, ਇਹ ਕੌਣ ਹੁੰਦੀ ਮੇਰਾ ਕਕਾਰ ਸਹੀ ਥਾਂ ਤੇ ਕਰਾਉਣ ਵਾਲੀ ਹੈਂ। ਸਮਾਂ ਸਮਾਪਤ ਹੋਇਆ, ਸਮਾਂ ਸਮਾਂ ਤੇ ਸਮਾਪਤ ਹੋਇਆ ਤੇ ਪੇਪਰ ਸਮਾਪਤ ਕਰੋ ਤੇ ਮੈਨੂੰ ਦਿਓ, ਹੋਰ ਕੀ ਕਰਨਾ ਹੈ ਫਿਰ। ਤੇ ਆ, ਸਮਾਪਤ ਹੋਇਆ ਸਮਾਂ ਤੇ ਫਿਰ ਮਤ ਕੋਈ ਸਮਝੋ ਨਾ ਵੀ ਸਮਾਂ ਸਮਾਪਤ ਹੋ ਗਿਆ ਵੀ ਤੁਸੀਂ ਕਹੋ ਲਓ ਜੀ ਫਿਰ ਪੇਪਰ ਫੜ ਲਓ। ਤੇ ਅਗਲੀ ਗੱਲ, ਨਾਮ ਚੈੱਕ ਕਰ ਲਓ। ਮੈਨੂੰ ਨਹੀਂ ਪਤਾ ਤੁਹਾਡਾ ਨਾਮ ਕੀ ਹੈ। ਆਪਣਾ ਨਾਮ ਆਪ ਲਿਖ ਲਓ, ਆਪਣੇ ਆਪਣੇ ਪਿਤਾ ਦਾ ਨਾਮ ਲਿਖ ਦਿਓ, ਆਪਣੇ ਪਿੰਡ ਦਾ ਨਾਮ ਲਿਖ ਦਿਓ ਤੇ ਆਪਣੀ ਕਲਾਸ ਦਾ ਨਾਮ ਲਿਖ ਦਿਓ। ਇਹ ਚਾਰੇ ਪੰਜੇ ਚੀਜ਼ਾਂ ਜੋ ਵੀ ਹੈਗੀਆਂ ਲਿਖ ਦਿਓ ਤੇ ਪੇਪਰ ਭਾਵੇਂ ਪੇਪਰ ਵੀ ਲਿਖ ਦਿਓ। ਤੇ ਲੈ ਲਓ ਜੀ ਸਾਰਿਆਂ ਤੋਂ ਪੇਪਰ ਤੇ ਲੈ ਲਓ ਜੀ, ਲੈ ਲਓ, ਲੈ ਲਓ, ਲੈ ਲਓ, ਸ਼ਾਬਾਸ਼। ਹੋਰ ਇਹਨਾਂ ਨੇ ਕੁਝ ਤੁਹਾਡੇ ਲਈ ਕੁਝ ਖਾਣ ਲਈ ਵੀ ਵੀਰਾਂ ਲੈ ਕੇ ਆਏ, ਪਤਾ ਨਹੀਂ ਕੀ ਲਿਆਏ ਨੇ। ਕਹਿੰਦੇ ਬੱਚਿਆਂ ਨੂੰ ਕੁਝ ਛਕਾਉਣਾ ਹੈਗਾ, ਪਤਾ ਨਹੀਂ ਕੀ ਛਕਾਉਣਗੇ, ਹੁਣ ਵੇਖਨੇ ਆਪਾਂ। ਹਜੇ ਦੱਸਿਆ ਕੋਈ ਨਹੀਂ ਇਹਨਾਂ ਨੇ, ਮੈਨੂੰ ਨਹੀਂ ਦੱਸਿਆ।
ਪਹਿਲਾਂ ਤੇਜ਼ ਨਹੀਂ ਹੋ ਗਿਆ ਹੁਣ ਥੋੜਾ ਜਿਹਾ।
ਲੈ ਲਓ। ਇਹ ਤੁਹਾਡੇ ਪਿੰਡ ਰਹਿੰਦਾ ਵੀਰ ਤਾਂ ਕਰਕੇ ਵੇਲ ਹੈ। ਹਾਂ, ਮੈਨੂੰ ਬੜੀ ਛੇਤੀ ਫੜਾਉਂਦੇ ਆ, ਕਿਸੇ ਦੂਰੋਂ ਹੀ ਕਹਿੰਦੇ ਬਾਬਾ ਜੀ ਲਓ ਫੜੋ, ਅਸੀਂ ਤਾਂ ਆਪ ਦੇ ਦਿੰਦੇ ਆ। ਮੈਂ ਪੜ੍ਹ ਕੇ ਸੁਣਾਵਾਂ, ਪੜ੍ਹ ਕੇ ਸੁਣਾਵਾਂ, ਹੱਸੋਗੇ ਹੈਂ? ਖੜੇ ਹੋ, ਕੀ ਕਹਿ ਰਹੇ ਹੋ? ਆ ਕਿਤਾਬਾਂ ਲਿਆਓ ਬੇਟਾ, ਲਿਆਓ ਫੜੋ। ਆ ਬੇਟਾ ਫੜੋ। ਬੇਟਾ ਖੜੇ ਹੋ, ਉਹ ਨਾ ਕਿਤਾਬਾਂ ਵੰਡ ਦੋ ਸਾਰਿਆਂ ਨੂੰ। ਰਬੜ ਇੱਥੇ ਰੱਖ ਦਿਓ ਸਾਰਿਆਂ ਨੂੰ। ਆ ਗਏ ਸਾਰੇ ਪੇਪਰ?
ਹਾਂਜੀ।
ਵੇਖ ਲਓ ਰਹਿਣਾ।
ਭੇਜਣਾ ਨਹੀਂ, ਉਹ ਕੈਂਪ ਵਾਲੇ ਫਾਰਮ ਵੀ ਵੰਡਣੇ ਇਹਨਾਂ ਨੂੰ ਜੀ।
ਨਹੀਂ, ਭੇਜਣ ਲਈ ਮੈਂ ਕਿਹਾ ਨਹੀਂ ਅਜੇ ਇਹਨਾਂ ਨੂੰ।
ਹਾਂਜੀ, ਵੈਸੇ।
ਬੇਟਾ ਜੀ, ਕੈਂਪ ਵਾਲੇ ਫਾਰਮ ਵੀ ਭਰਨੇ ਨੇ, ਕਿਸੇ ਬੱਚੇ ਨੇ ਜਾਣਾ ਨਹੀਂ, ਠੀਕ ਹੈ? ਜਾਣਾ ਨਹੀਂ ਕਿਸੇ ਬੱਚੇ ਨੇ। ਬਸ ਉਹ ਉਹੀ ਆ ਜਾਏਗੀ ਪੂਰੀ ਸ਼ੀਟ ਬਸ।